ਕੀ ਨਾਂ ਤੁਹਾਡਾ ਭਾਜੀ?
ਬਿੱਟਾ ਸਿੰਘ ਜੀ।
ਪਿੰਡ ਕਿਹੜਾ?
ਸਾਂਧਰਾ ਜੀ।
ਆ ਜਿਹੜਾ ਤੁਹਾਡਾ ਘਰ ਦਾ ਸਮਾਨ ਭੰਨਿਆ ਤੋੜਿਆ ਦੋਵਾਂ ਤਿੰਨਾਂ ਘਰਾਂ 'ਚ ਤੁਹਾਡੇ, ਉਹ ਕੀ ਸਾਰਾ ਮਾਮਲਾ ਕੀ ਆ, ਕੀ ਗੱਲ ਕੀ ਹੋਈ ਆ?
ਭਾਈ, ਪਹਿਲਾਂ ਤਾਂ ਲੜੇ ਬੱਚੇ ਬੱਚੇ ਹੀ।
ਹਾਂ ਹਾਂ।
ਫਿਰ ਮੈਂ ਗਲੀ ਦੇ ਵਿੱਚ ਲੋਕ ਟਾਇਲ ਲਵਾਉਂਦਾ, ਉਹ ਆਣ ਕੇ ਚਾਰੇ ਭਰਾ ਮੇਰੇ ਗਲ ਪੈ ਗਏ।
ਕੌਣ ਕੌਣ?
ਇਹ ਹੀ ਬੱਬੂ, ਨੋਨੂ ਤੇ ਬਾਊ ਤੇ ਇੱਕ ਉਹਨਾਂ ਦਾ ਮੁੰਡਾ ਅਰਮਾਨ।
ਫਿਰ ਕੀ ਹੋਇਆ?
ਤੇ ਗੱਲਾਂ ਬਾਤਾਂ ਕਰਦਿਆਂ ਮੇਰੇ ਮੁੜ ਕੇ ਡਾਂਗਾ ਮਾਰਨ ਦਾ ਪਏ ਉਹ।
ਫਿਰ?
ਡਾਂਗਾ ਮਾਰ ਮੂਰ ਕੇ ਤੇ ਮੈਨੂੰ ਲਾ ਕੇ ਸੱਟਾਂ ਚੱਲ ਗਏ ਉਹ।
ਫਿਰ?
ਲਾ ਕੇ ਸੱਟਾਂ ਚੱਲ ਗਏ ਆ ਤੇ ਮੁੜ ਕੇ ਫੇਰ ਦੁਬਾਰਾ ਬੰਦੇ ਇਕੱਠੇ ਕਰਕੇ ਤੇ ਸਾਡਾ ਭੰਨ ਤੋੜ ਕਰ।
ਨਾ, ਉਹ ਦੋਸ਼ ਲਾਉਂਦੇ ਆ, ਉਦੋਂ ਉਹਨਾਂ ਨੇ ਕਿਹਾ ਸੀ ਵੀ ਉਹਨਾਂ ਦੇ ਘਰ ਰਾਤ ਜਾ ਕੇ ਤੁਸੀਂ ਭੰਨ ਤੋੜ ਕੀਤੀ, ਕੋਈ ਹੋਇਆ ਮਾਮਲਾ?
ਨਹੀਂ ਜੀ, ਅਸੀਂ ਨਹੀਂ ਕੋਈ ਕੀਤੀ ਉਹਨਾਂ ਦੇ ਘਰ।
ਤੁਸੀਂ ਨਹੀਂ ਗਏ?
ਹਾਂਜੀ।
ਜਦੋਂ ਉਹ ਕਿੰਨੇ ਬੰਦੇ ਤੁਹਾਡੇ ਘਰ ਆਏ?
ਸਾਡੇ ਘਰ ਜੀ ਉਹ ਹੋਣੇ ਘੱਟੋ ਘੱਟ 20-25 ਬੰਦੇ ਆ।
ਤੇ ਕੀ ਸੀ ਉਹਨਾਂ ਕੋਲ ਹਥਿਆਰ?
ਹਥਿਆਰ ਕਿਸੇ ਕੋਲ ਦਾਤਰ ਜੋ, ਕਿਸੇ ਕੋਲ ਕਿਰਪਾਨ ਆ, ਕਿਸੇ ਕੋਲ ਡਾਂਗ ਆ ਜੀ।
ਆਹ ਤੇ ਜਿਹੜੀ ਸੱਟਾਂ ਲੱਗੀਆਂ, ਹੱਥ ਤੇ ਕੀ ਹੋਇਆ?
ਇਹ ਜੀ ਮੇਰਾ ਮਾਸ ਪਾੜ ਗਿਆ ਤੇ ਇੱਥੋਂ ਉਂਗਲ ਟੁੱਟ ਗਈ ਇੱਕ।
ਤੇ ਸਿਰ ਤੇ ਵੀ ਸੱਟ ਲੱਗੀ ਆ?
ਸਿਰ 'ਚ ਵੀ ਆਵੇ 10 ਟਾਂਕੇ ਲੱਗੇ ਆ।
ਸਿਰ ਤੇ ਟਾਂਕੇ, ਹੋਰ ਕਿੰਨੇ ਕਿੰਨੇ ਸੱਟਾਂ ਲੱਗੀਆਂ?
ਹੋਰ ਮੇਰੇ ਕਾ ਦੇ ਜੋ।
ਬੁੱਲ ਤੇ ਵੀ ਲੱਗੀ ਜੋ।
ਆਹ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਘਰ ਦਾ?
ਸਾਡਾ ਘੱਟੋ ਘੱਟ 5-7 ਲੱਖ ਰੁਪਏ ਦਾ ਹੋ ਗਿਆ।
ਕੀ ਕੀ ਕਰਕੇ ਗਏ ਤੁਹਾਡੇ ਘਰ 'ਚ?
ਸਾਡੇ ਘਰ 'ਚ ਦੋ ਏਸੀ ਤੋੜਤੇ, ਗੁਰਦੁਆਰਾ ਸਾਹਿਬ ਇੱਕ ਏਸੀ ਚੜਾਉਣਾ ਹੈ, ਜੋ ਲੰਬਾਰੀ, ਜੋ ਟਰੰਕ, ਸਾਡਾ ਕੌਲੀ ਤੱਕ ਨਹੀਂ ਉਹਨਾਂ ਛੱਡੀ ਗਏ।
LCD?
LCD, ਇੱਕ ਹਾਥੀ ਸਾਡਾ ਤੋੜਤਾ, ਜਨਰੇਟਰ ਤੋੜਤਾ, ਇਨਵੇਟਰ ਤੋੜ ਦਿੱਤਾ, ਫਰਿੱਜਾਂ ਤੋੜਤੀਆਂ।
ਕੈਮਰੇ ਲੱਗੇ ਘਰੇ?
ਹਾਂਜੀ, ਕੈਮਰੇ ਲੱਗੇ, ਚਾਰ ਕੈਮਰੇ ਲੱਗੇ।
ਇਹ ਕੋਈ ਰੰਜਿਸ਼ ਪੁਰਾਣੀ ਸੀ ਜਾਂ?
ਨਹੀਂ, ਉਹ ਤਾਂ
ਹਾਂਜੀ, ਪੁਰਾਣੀ ਸੀ।
ਰੰਜਿਸ਼, ਜਿਹੜੀ ਕੈਮਰੇ ਦੀ ਰਿਕਾਰਡਿੰਗ ਉਹ ਕਿੱਥੇ ਆ?
ਉਹ ਸਾਡੇ ਕੋਲ ਜੀ ਹੈਗੀ ਆ।
ਤੇ DVR ਤੁਹਾਡੀ ਕਿੱਥੇ ਆ?
DVR ਉਹ ਲੈ ਗਏ, ਸਾਰਾ ਕੁਝ ਲੈ ਗਏ ਆ। ਉਹਨਾਂ ਹੀ ਵੀਡੀਓ ਬਣਾ ਲਈ ਆਪ ਤੇ ਉਹ ਵਾਇਰਲ ਕਰ ਲਈ, ਉਹ ਸਾਡੇ ਕੋਲ ਹੈਗੀ ਆ।
ਤੁਹਾਨੂੰ ਕੁੱਟਦਿਆਂ ਦੀ ਵੀਡੀਓ ਹੈਗੀ ਆ?
ਹਾਂਜੀ, ਕੁੱਟਦਿਆਂ ਦੀ ਵੀ ਹੈਗੀ ਆ ਜੀ ਸਾਡੇ ਕੋਲ।
ਠੀਕ ਆ। ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗ ਕਰਦੇ ਹਾਂ ਕੋਈ ਇਨਸਾਫ ਸਾਨੂੰ ਮਿਲੇ ਜੀ।
ਤੁਸੀਂ ਥਾਣੇ ਦਰਖਾਸਤ ਦਿੱਤੀ ਆ?
ਹਾਂਜੀ, ਦਿੱਤੀ ਆ ਜੀ।
ਪੁਲਿਸ ਆਈ ਵੇਖਣ?
SSO ਸਾਹਿਬ ਆਇਆ।
ਇੱਕ ਵਾਰੀ ਆਏ ਆ ਜੀ।
ਤੇ ਫੇਰ ਕੋਈ ਕਾਰਵਾਈ ਹੋਈ ਆ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈ।
ਇਹ ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ ਟੋਟਲ ਤਿੰਨਾਂ ਘਰਾਂ ਦਾ?
ਇੱਕ ਮੇਰੀ ਇੱਥੋਂ ਚੈਨੀ ਤੇ ਇੱਕ ਮੁੰਦਰੀ ਲੈ ਕੇ ਗਏ ਆ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਟੋਟਲ?
7-8 ਲੱਖ ਰੁਪਏ ਦਾ ਸਾਡਾ ਹੋ ਗਿਆ ਘੱਟੋ ਘੱਟ।
ਕਿੰਨੇ ਘਰ ਤੁਸੀਂ?
ਤਿੰਨ ਘਰ ਅਸੀਂ, ਸਾਡੀਆਂ ਮੋਟਰਾਂ ਤਿੰਨ ਸੁੱਟ ਦਿੱਤੀਆਂ, ਤਿੰਨ ਇਨਵੇਟਰ ਵੱਢ ਤੇ ਸਾਡੇ, ਉਹ ਸਮਾਨ ਚੁੱਕ ਕੇ ਲੈ ਗਏ ਸਾਡਾ।
ਅੱਛਾ।
ਕੁੱਤੇ ਕਿਹਨਾਂ ਦੇ ਲੈ ਗਏ?
ਇਹ ਕੁੱਤੇ ਮੇਰੇ ਲੈ ਗਏ ਆ ਜੀ।
ਕੀ ਲੈ ਗਏ, ਕਿਹੜੇ ਕੁੱਤੇ?
ਇਹ ਪਪੀਰੀਅਨ ਕੁੱਤੇ ਸੀ।
ਤੇ ਕੀ
ਦੋ ਵੱਡੇ ਸੀ, ਇੱਕ ਛੋਟਾ ਬੱਚਾ ਸੀ, ਹਜੇ ਕੁੱਤੀ ਸੂਈ ਸੀ।
ਕੀ ਇਨਸਾਫ ਮੰਗਦੇ ਹੋ?
ਇਨਸਾਫ ਅਸੀਂ ਤੇ ਮੰਨਦੇ ਹਾਂ, ਸਾਨੂੰ ਕੋਈ ਮਿਲੇ, ਕੋਈ ਸਾਡੇ ਕੋਈ ਹੋਵੇ ਹੱਕ ਰਸੀ ਸਾਡੇ ਨਾਲ ਕੋਈ।
ਬਹੁਤ ਜ਼ਿਆਦਾ ਧੱਕਾ ਹੋਇਆ।
ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ।
ਜ਼ਿਆਦਾ ਹੀ ਹੋਇਆ।
ਹਾਂ ਛੋਟੇ, ਕੀ ਨਾਂ ਤੇਰਾ, ਕਿਹੜਾ ਪਿੰਡ ਤੇ ਕੀ ਘਟਨਾ ਵਾਪਰੀ ਜਿਹੜਾ ਤੁਹਾਡੇ ਸਮਾਨ ਦੀ ਭੰਨ ਤੋੜ ਹੋਈ ਹੈ?
ਸ਼ਮਸ਼ੇਰ ਸਿੰਘ ਮੇਰਾ ਨਾਮ ਹੈ।
ਤੇ ਪਿੰਡ ਕਿਹੜਾ ਹੈ?
ਸਾਂਧਰਾ।
ਆ ਕੀ ਗੱਲ ਹੋਈ ਸਾਰੀ, ਜਿਹੜੀ ਘਟਨਾ ਕੀ ਵਾਪਰੀ ਆ?
ਇਹ ਘਟਨਾ ਮੇਰੇ ਭਰਾ ਦੇ ਲੜਕਿਆਂ ਤੋਂ ਹੋਈ ਆ ਤੇ ਗਾੜੀ ਮੇਰੇ ਇਹਨਾਂ ਦੀ ਪਤਾ ਨਹੀਂ ਕਿਆ ਹੋਇਆ।
ਕਿੰਨਾਂ ਦੇ ਨਾਲ ਹੋਈ ਹੈ?
ਬੱਬੂ ਸਿੰਘ ਦੇ, ਨੋਨੂ ਸਿੰਘ ਤੇ ਬਾਊ ਸਿੰਘ ਤੇ ਰਮਾਨ ਸਿੰਘ।
ਤੇ ਕੀ ਤੁਹਾਡਾ ਜਿਹੜਾ ਨੁਕਸਾਨ ਕਿੰਨਾ ਕਰਕੇ?
ਮੇਰਾ ਭਾਈ ਕਰ ਗਏ ਆ, ਦੋ ਤੇ ਮੇਰੇ ਏਸੀ ਤੋੜ ਗਏ ਆ ਤੇ ਇੱਕ ਉਹ ਗੁਰਦੁਆਰੇ ਸਾਹਿਬ ਮਹਾਰਾਜ ਲਈ ਗੁਰੂ ਗ੍ਰੰਥ ਸਾਹਿਬ ਲਈ ਮੈਂ ਏਸੀ ਰੱਖਿਆ ਸੀ ਲਿਆ ਕੇ, ਉਹ ਗੁਰਦੁਆਰੇ ਦਾ ਵੀ ਏਸੀ ਤੋੜ ਗਏ ਆ। ਫਿਰ ਮਹਾਰਾਜ ਦੇ ਸਰੂਪ ਤੇ ਪੈਰ ਰੱਖ ਗਏ ਆ। ਫਿਰ ਮੇਰੀ ਲੜਕੀ ਆ, ਅੰਮ੍ਰਿਤ ਛਕਿਆ, ਉਹਦੇ ਗੁਟਕੇ ਸਾਹਿਬ ਇਹਨਾਂ ਖਿਲਾਰ ਕੇ ਗਏ ਆ। ਅੱਛਾ। ਉਹਦੀ ਬੇਅਦਬੀ ਕੀਤੀ ਆ ਤੇ ਉਹ ਅਸੀਂ ਦਿਨੇ ਆ ਕੇ ਚੁੱਕ ਕੇ ਰੱਖਤੇ ਉੱਤੇ।
ਅੱਜ ਅਸੀਂ ਆਏ ਆ ਆਪਦੇ ਘਰ 'ਚ ਤਿੰਨਾਂ ਚੌਂ ਦਿਨਾਂ ਪਿੱਛੋਂ, ਤੇ ਹਾਲੇ ਵੀ ਅਸੀਂ ਆਉਣੇ ਆ ਤੇ ਹੁਣ ਵੀ ਆਂਦੇ ਅਸੀਂ ਮਾਰ ਕੇ ਤੁਹਾਨੂੰ ਇੱਥੋਂ ਭਜਾ ਦੇਣਾ ਹੈ। ਤੇ ਇੱਕ ਮੇਰਾ ਹਾਥੀ ਭੰਨ ਗਏ ਆ।
ਅੱਛਾ।
ਤੇ ਇੱਕ ਮੇਰੀ ਫਰਿੱਜ ਭੰਨ ਗਏ ਆ। ਇੱਕ ਲੀੜੇ ਧੋਣ ਵਾਲੀ ਮਸ਼ੀਨ ਭੰਨ ਗਏ ਆ। CCTV ਕੈਮਰੇ ਚਾਰ ਲੱਗੇ ਸੀ, ਉਹ ਭੰਨ ਗਏ ਆ। ਤੇ ਉਹਦਾ ਜਿਹੜਾ ਹੁੰਦਾ DPR, ਉਹ ਲੈ ਗਏ ਆ ਚੁੱਕ ਕੇ।
ਅੱਛਾ।
LCD ਤੋੜਤੀ ਆ। ਅੱਛਾ। ਇੱਕ ਮੇਰੀ ਹੀ ਮੁੰਦਰੀ ਅੱਧੇ ਤੋਲੇ ਦੀ, ਉਸ ਤਰ੍ਹਾਂ ਹੀ ਉਹ ਵੇਖੋ ਟਰੰਕ ਖੁੱਲੇ ਪਏ ਆ, ਉਹ ਲੈ ਗਏ ਕੱਢ ਕੇ। ਇੱਕ ਹੀ ਚੈਨੀ ਤੋਲੇ ਦੀ, ਉਹ ਲੈ ਗਏ ਕੱਢ ਕੇ। ਉਹਨਾਂ ਦੇ ਬਿੱਲ ਮੇਰੇ ਕੋਲ ਹੈਗੇ ਆ।
ਝਗੜਾ ਅਸਲੀਅਤ ਕਿਹਦੇ ਨਾਲ ਹੀ ਪਹਿਲਾਂ ਹੈ?
ਬਿੱਟੂ ਸਿੰਘ ਦੇ ਬੱਚਿਆਂ ਨਾਲ, ਬਿੱਟੂ ਦੇ ਬੱਚੇ ਦਾ ਤੇ ਰਮਾਨ ਦਾ।
ਅੱਛਾ, ਤੇ ਕਿੰਨਿਆਂ ਘਰਾਂ ਦਾ ਨੁਕਸਾਨ ਕਰ ਗਏ ਇਹ?
ਇਹ ਤਿੰਨਾਂ ਘਰਾਂ ਦਾ ਨੁਕਸਾਨ ਕਰ ਗਿਆ ਤੇ ਮੇਰਾ ਸਭ ਨਾਲੋਂ ਜ਼ਿਆਦਾ ਕਰ ਗਏ ਆ।
ਇਹ ਟੋਟਲ ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ?
6-7 ਲੱਖ ਰੁਪਈਏ ਦਾ ਕਰ ਗਏ ਆ।
ਕੋਈ ਥਾਣੇ ਦਰਖਾਸਤ ਦਿੱਤੀ ਹੈ?
ਹਾਂਜੀ, ਥਾਣੇ ਦਰਖਾਸਤ ਦਿੱਤੀ ਆ।
ਕੀ ਮਤਲਬ SHO ਸਾਹਿਬ ਇੱਥੇ ਆਏ?
ਹਾਂਜੀ, SHO ਸਾਹਿਬ ਆਇਆ ਸੀ।
ਕੀ ਵਿਸ਼ਵਾਸ?
ਸਾਰਾ ਕੁਝ ਵੇਖ ਕੇ ਗਿਆ, ਵੀਡੀਓ ਬਣਾ ਕੇ ਗਿਆ।
ਤੇ ਕੋਈ ਕਾਰਵਾਈ ਹੋਈ ਕੀ ਚਾਹੁੰਦੇ ਹੋ ਤੁਸੀਂ ਹੁਣ?
ਨਾ, ਕੋਈ ਕਾਰਵਾਈ ਨਹੀਂ ਹਲੇ ਤੱਕ ਹੋਈ। ਅਸੀਂ ਕਾਨੂੰਨੀ ਕਾਰਵਾਈ ਆਂਦੇ ਕਿ ਜੋ ਵੀ ਹੋਵੇ ਇਹਨਾਂ ਤੇ ਸਖਤ ਤੋਂ ਸਖਤ ਹੋਵੇ। ਇਹ ਅੱਜ ਇਹਨਾਂ ਮੇਰਾ ਘਰ ਭੰਨਿਆ, ਇਹ ਕੱਲ ਨੂੰ ਸਾਰਾ ਹੋਰ ਵੀ ਕਿਸੇ ਦਾ ਭੰਨ ਦੇਣਗੇ, ਗੁੰਡਾਗਰਦੀ ਕਰ ਰਹੇ ਆ।
ਹਾਂਜੀ, ਜਿਹੜੀ ਇਹ ਭੰਨ ਤੋੜ ਕੀਤੀ ਆ, ਉਹਦੇ ਵਿੱਚ ਕਿਹੜੇ ਕਿਹੜੇ ਵਿਅਕਤੀ ਸ਼ਾਮਲ ਸੀਗੇ ਉਹਨਾਂ ਦੇ?
ਪਹਿਲੇ ਨੰਬਰ ਤੇ ਤਾਂ ਹਰਸੂ ਸਿੰਘ, ਮੁੜ ਕੇ ਤੇ ਗੁਰਵਿੰਦਰ, ਫੇਰ ਕੁਲਬੀਰ ਸਿੰਘ ਤੇ ਉਹਦਾ ਗੁਰਵਿੰਦਰ ਸਿੰਘ ਦਾ ਲੜਕਾ।
ਅੱਛਾ।
ਤੇ ਉਹਦੀ ਲੜਕੀ ਗੁਰਵਿੰਦਰ ਦੀ, ਗੁਰਵਿੰਦਰ ਦੀ ਘਰ ਦੀ, ਹਰਪਾਲ ਸਿੰਘ ਦੇ ਘਰ ਦੀ, ਉਹਦਾ ਮੁੰਡਾ ਅਨਮੋਲ ਤੇ ਕੱਤੂ ਸਿੰਘ ਦਾ ਲੜਕਾ, ਅੱਛਾ। ਜਸਪਾਲ ਸਿੰਘ ਦਾ ਲੜਕਾ।
ਅੱਛਾ। ਟੋਟਲ ਕਿੰਨੇ ਆਦਮੀ ਸਾਰੇ?
ਟੋਟਲ ਇਹ ਹੈਗੇ ਸੀ 20 ਜਾਣੇ ਤੇ 14 ਜਾਣੇ ਜਿਹੜੇ ਮੇਰੇ ਪਿੰਡ ਦੇ ਸੀ ਤੇ ਕਾਲੇ ਡਾਕਟਰ ਨੇ ਇਹ ਸਾਰਾ ਕੁਝ ਕਰਵਾਇਆ, ਸਾਰੀ ਵੀਡੀਓ ਕਾਲੇ ਡਾਕਟਰ ਨੇ ਕਰਵਾਈ, ਨਿਰੰਜਨ ਸਿੰਘ ਦੇ ਲੜਕੇ ਨੇ।
ਉਹ ਕੌਣ ਆ?
ਉਹ ਲੜਕਾ ਇੱਥੋਂ ਦਾ ਏ, ਡਾਕਟਰ ਆ, ਆਪਣੇ ਪਿੰਡ ਦਾ ਹੀ ਆ।
ਦੁਕਾਨ ਕਰਦਾ ਇੱਥੇ ਡਾਕਟਰ ਦੀ?
ਹਾਂਜੀ, ਕਾਂਗਰਸ ਦਾ ਮੈਂਬਰ ਵੀ ਰਿਹਾ ਏ।
ਇਹ ਉਹਦੀ ਸ਼ਹਿ ਤੇ ਕੰਮ ਹੋਇਆ ਸਾਰਾ ਇਹ?
ਹਾਂਜੀ, ਇਹ ਕਾਲੇ ਡਾਕਟਰ ਦੀ ਹੋਇਆ ਸਾਰਾ ਕੁਝ ਸਹਿ ਤੇ। ਦਲਜੀਤ ਸਿੰਘ, ਇੱਕ ਮਾਨੇ ਸਿੰਘ ਦਾ ਲੜਕਾ।
ਹੋਰ ਵੀ ਕੋਈ ਇਹਨਾਂ ਨੇ ਮਤਲਬ ਤੁਹਾਡੇ ਤੇ ਕੋਈ ਹੋਰ ਕੇ ਘਰ ਤੇ ਵੀ ਹਮਲਾ ਕੀਤਾ ਇਹਨਾਂ ਨੇ?
ਅੱਜ ਅਸੀਂ ਤਾਂ ਭਾਈ 4-5 ਦਿਨ ਰਹਿ ਗਏ ਆ ਤੇ ਪਾਸੇ ਰਹਿ ਗਏ, ਹਮਲਾ ਕਰਨਗੇ, ਹਮਲਾ ਕਰਨਗੇ। ਇਹ ਆਂਦੇ ਕਿ ਅਸੀਂ ਘਰ ਛਡਾ ਕੇ ਇਹਨਾਂ ਨੂੰ ਭਜਾ ਦਿੱਤਾ ਏ, ਇਹਨਾਂ ਨੂੰ ਘਰ ਛਡਾ ਕੇ ਭਜਾ ਦਿੱਤਾ। ਅੱਜ ਮੇਰੀ ਮਾਸੀ ਦਾ ਲੜਕੇ ਤੇ ਉਹਦੇ ਲੜਕੇ ਤੇ ਇੱਕ ਮੇਰੀ ਮਾਸੀ ਦੀ ਨੂੰਹ ਸੀ, ਉਹਦੇ ਉੱਤੇ ਇਹਨਾਂ ਜਿਹੜਾ ਇਹ ਘੇਰਾ ਪਾ ਕੇ ਇਹਨਾਂ ਘਰ ਤੇ ਤੇ ਕਿਰਪਾਨ ਮਾਰਨ ਪਏ ਆ। ਉਹਨਾਂ ਮੁੰਡੇ ਨੇ ਭੱਜ ਕੇ ਆਪਦਾ ਬਚਾਇਆ ਏ।
ਹਾਂਜੀ ਬਾਪੂ, ਕੀ ਨਾਮ ਆ ਆਪਣਾ?
ਗਿਆਨ ਸਿੰਘ ਜੀ।
ਪਿੰਡ?
ਪਿੰਡ ਸਾਂਧਰਾ ਜੀ।
ਤੇ ਇਹ ਕੀ ਲੱਗਦੇ ਜਿਹਨਾਂ ਆਪਣੇ ਘਟਨਾ ਵਾਪਰੀ ਹੈ?
ਇਹ ਮੇਰੇ ਬੇਟੇ ਜੀ।
ਤੇ ਇਹ ਘਟਨਾ ਕੀ ਵਾਪਰੀ, ਕੀ ਸਾਰੀ ਘਟਨਾ ਹੈ?
ਬੱਚਿਆਂ ਤੋਂ ਲੜਾਈ ਹੋਈ ਜੀ।
ਅੱਛਾ, ਤੇ ਨੁਕਸਾਨ ਕਿੰਨਾ ਹੋ ਗਿਆ ਹੈ?
ਨੁਕਸਾਨ 8 ਲੱਖ ਦਾ ਹੋ ਗਿਆ ਜੀ।
ਤੇ ਹੋਰ ਤੁਹਾਨੂੰ ਕੋਈ ਜਾਤੀ ਸੂਤ ਸਬਦੀ ਬੋਲਦੇ ਸੀ ਉਹ?
ਹਾਂਜੀ, ਬੋਲਦੇ ਸੀ ਜੀ।
ਕੀ ਕਹਿੰਦੇ?
ਕਹਿੰਦੇ ਭਈਏ।
ਹੋਰ ਤੁਸੀਂ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਜੀ?
ਅਸੀਂ ਮਜ਼੍ਹਬੀ ਸਿੰਘ ਜੀ।
ਤੇ ਕੀ ਇਨਸਾਫ ਚਾਹੁੰਦੇ ਪੁਲਿਸ ਤੋਂ?
ਅਸੀਂ ਇਹਨਾਂ ਸਾਨੂੰ ਕੁਛ ਨਾ ਕੁਛ ਸਹੀ ਮਿਲੇ।
ਇਨਸਾਫ ਮਿਲੇ।
ਕੀ ਨਾਂ ਤੁਹਾਡਾ?
ਮੇਰਾ ਨਾਂ ਦਲਜੀਤ ਕੌਰ ਆ।
ਜਿਹੜੀ ਆ ਭੰਨ ਤੋੜ ਹੋਈ ਆ ਸਾਰੇ ਕਿਤੇ, ਕੀ ਲੱਗਦੇ ਤੁਹਾਡੇ ਤੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿਣਾ ਚਾਹੁੰਦੀ, ਮੇਰੇ ਭਰਾ ਸੀ, ਮੇਰੇ ਭਰਾ ਨੂੰ ਬੱਚਿਆਂ ਤੋਂ ਝਗੜਾ ਹੋਇਆ, ਬਹੁਤ ਜ਼ਿਆਦਾ ਕੁੱਟਿਆ। ਸਾਨੂੰ ਫੋਨ ਗਿਆ, ਅਸੀਂ ਆਏ, ਅਸੀਂ ਆ ਕੇ ਆਪਦੇ ਭਰਾ ਨੂੰ ਚੁੱਕ ਕੇ ਭਿੱਖੀਵਿੰਡ ਲੈ ਕੇ ਗਏ।
ਭਰਾ ਦਾ ਨਾਂ ਕੀ ਹੈ?
ਬਿੱਟਾ ਸਿੰਘ ਆ।
ਅੱਛਾ।
ਬਹੁਤ ਉਹਦੇ ਸੱਟਾਂ ਲਾਈਆਂ, ਲਹੂ ਲੁਹਾਨ ਪਿਆ ਸੀ ਤੇ ਪਿੰਡ ਦਾ ਗਲੀ ਦਾ ਕੋਈ ਨਹੀਂ ਲਾਗੇ ਲੱਗਾ। ਅਸੀਂ 16 ਤੋਂ ਆਏ, ਆਪਦੇ ਭਰਾ ਨੂੰ ਲੈ ਕੇ ਗਏ ਆ।
2 ਦਿਨ ਬੀਤ ਜਾਣ ਤੇ ਪੁਲਿਸ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ ਕਿਸੇ ਦਾ, ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਆ ਤੇ ਇਹੋ ਜਿਹੇ ਗੁੰਡਿਆਂ ਨੂੰ ਬਹੁਤ ਬਹੁਤ ਜ਼ਿਆਦਾ ਸਜ਼ਾ ਦਿੱਤੀ ਜਾਵੇ।
ਭੰਨ ਤੋੜ ਕਿੰਨੀ ਕੁ ਹੋਈ ਤੁਹਾਡੇ ਘਰ?
ਬਹੁਤ ਜ਼ਿਆਦਾ ਭੰਨ ਤੋੜ ਕਰਤੀ, ਮੇਰੇ ਭਰਾ ਤਿੰਨੋਂ ਤਬਾਹ ਕਰ ਕਰਤੇ ਆ।
ਹਾਂਜੀ, ਕੀ ਆਪਣਾ ਨਾਮ ਆ, ਕਿਹੜਾ ਪਿੰਡ ਆ ਵੀਰ ਜੀ?
ਨਾਂ ਜੀ ਜਗਦੀਸ਼ ਸਿੰਘ, ਮੇਰਾ ਪਿੰਡ ਸਾਂਧਰਾ।
ਤੇ ਇਹ ਜਿਹੜਾ ਇੱਕ ਸਾਂਧਰੇ ਵਿੱਚ ਝਗੜਾ ਆਇਆ ਵਾ, ਉਹ ਕਿਹਨਾਂ ਨਾਲ ਝਗੜਾ ਆਇਆ?
ਸਾਡੇ ਨਾਲ ਹੋਇਆ ਜੀ।
ਤੇ ਇਹ ਕੀ ਤੁਹਾਡੇ ਇਹ ਸਾਰੀ ਘਟਨਾ ਕੀ ਵਾਪਰੀ ਹੈ?
ਘਟਨਾ ਜੀ ਮੁੰਡੇ ਤੋਂ ਵਾਪਰੀ ਆ ਜੀ, ਮੁੰਡੇ ਮੁੰਡੇ ਲੜੇ ਆ ਜੀ।
ਅੱਛਾ।
ਇਹਨਾਂ ਪਹਿਲਾਂ ਮੁੰਡਿਆਂ ਨੂੰ ਕੁੱਟਿਆ ਸਾਡੇ ਨੂੰ, ਫੇਰ ਮੁੰਡੇ ਦੇ ਗਲ ਪਏ, ਇਹਨਾਂ ਗੁੰਡੇ ਪਵਾਏ, ਫੇਰ ਆ ਕੇ ਘਰੇ ਸਾਡੇ ਆ ਕੇ ਭੰਨ ਤੋੜ ਕੀਤੀ ਆ, ਸਾਨੂੰ ਸੱਟਾਂ ਮਾਰੀਆਂ ਸਾਰੇ ਪਰਿਵਾਰ ਨੂੰ ਹੀ।
ਇਹ ਸੱਟਾਂ ਕਿੰਨੇ ਬੰਦਿਆਂ ਦੇ ਲੱਗੀਆਂ ਤੁਹਾਡੇ?
ਸਾਡੇ ਸੱਟਾਂ ਤਿੰਨਾਂ ਚੌਂ ਜਣਿਆਂ ਦੇ ਲੱਗੀਆਂ ਜੀ, ਅਸੀਂ ਹੁਣ ਹਸਪਤਾਲ ਦੇ ਵਿੱਚ ਦੋ ਜਣੇ ਹਾਂ।
ਤੇ ਨੁਕਸਾਨ ਕਿੰਨਾ ਕਰ ਗਏ?
ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ ਇਹਨਾਂ।
ਕਿੰਨੇ ਕੁ ਦਾ ਹੋ ਗਿਆ ਨੁਕਸਾਨ ਤੁਹਾਡਾ?
ਨੁਕਸਾਨ ਸਾਡਾ ਮੋਟਰਸਾਈਕਲ ਭੱਜ ਗਿਆ, ਫਰਿੱਜਾਂ ਭੱਜ ਗਏ, ਘਰ ਬੂਹੇ ਸਾਰੇ ਭੰਨ ਤੋੜ ਕੀਤੀ ਇਹਨਾਂ।
ਤੇ ਕੋਈ ਪ੍ਰਸ਼ਾਸਨ ਨੇ ਕੋਈ ਤੁਸੀਂ ਦਰਖਾਸਤ ਦਿੱਤੀ ਉੱਥੇ?
ਹਾਂਜੀ, ਦਰਖਾਸਤ ਦਿੱਤੀ।
ਕੋਈ ਕਾਰਵਾਈ ਕੀਤੀ ਪੁਲਿਸ ਨੇ?
ਨਹੀਂ ਜੀ, ਕਿਸੇ ਨਹੀਂ ਜੀ।
ਕੋਈ ਮੌਕਾ ਵੇਖਣ ਗਏ ਕਿ ਨਹੀਂ? ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ।
ਕੀ ਤੁਸੀਂ ਕੀ ਇਨਸਾਫ ਚਾਹੁੰਦੇ ਹੋ?
ਇਨਸਾਫ ਅਸੀਂ ਚਾਹੁੰਦੇ ਵੀ ਸਾਡੀ ਭੰਨ ਤੋੜ ਦਾ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਫੁੱਲ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਜੀ।
ਬਾਬਾ ਜੀ, ਕੀ ਨਾਂ ਆਪਣਾ?
ਮੇਰਾ ਨਾਮ ਜੀ ਕੁਲਬੀਰ ਸਿੰਘ ਜਥੇਦਾਰ ਹੈ ਜੀ।
ਪਿੰਡ?
ਸਾਂਧਰਾ ਜੀ।
ਤੁਹਾਡੇ ਤੇ ਦੋਸ਼ ਲਾਉਂਦੇ ਆ ਤੁਹਾਡੇ ਪਿੰਡ ਦੇ ਕੁਝ ਨਹੀਂ ਕਿ ਸਾਡੇ ਘਰ 2 ਦਿਨ ਪਹਿਲਾਂ ਆ ਕੇ ਨਾ ਸਾਡੇ ਏਸੀ ਤੋੜਤੇ, ਫਲੱਸ਼ਾਂ ਤੋੜਤੀਆਂ, ਕੈਮਰੇ ਤੋੜਤੇ, ਮੋਟਰਾਂ ਤੋੜਤੀਆਂ, ਉਹਦੇ ਸੰਬੰਧ 'ਚ ਕੀ ਕਹੋਗੇ?
ਇਹਦੇ ਵਿੱਚ ਕਹਿਣ ਦੇ ਕਿ ਇਹਨਾਂ ਪਹਿਲੋਂ ਆਣ ਕੇ ਸਾਡੀ ਭੰਨਤੋੜ ਕੀਤੀ ਹੈ ਜੀ। ਭੰਨਤੋੜ ਕਰਨ ਦੇ ਬਾਵਜੂਦ ਜੀ ਪੱਤਰਕਾਰ ਸਾਡੇ ਘਰ ਮੌਜੂਦਾ ਆਏ ਸੀ, ਉਹ ਬਣਾ ਰਹੇ ਸੀ, ਵੀਡੀਓ ਬਣਾ ਰਹੇ ਹੈ ਜੀ। ਉਹਦੇ ਵਿੱਚ ਜੀ ਚਲੋ ਸਾਡੇ ਜਿਹੜੇ ਮੁੰਡੇ ਸੀ ਉਹ ਭੜਕ ਗਏ, ਉਹਦੇ ਵਿੱਚ ਜੋ ਵੀ ਸਾਡੇ ਮੁੰਡਿਆਂ ਤੋਂ ਹੋਇਆ ਉਹਨਾਂ ਕਰਤਾ। ਠੀਕ ਹੈ ਜੀ, ਬਹੁਤ ਪਹਿਲੋਂ ਆਣ ਕੇ ਸਾਡਾ ਨੁਕਸਾਨ ਇਹਨਾਂ ਨੇ ਕੀਤਾ।
ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਦੋਸ਼, ਤੁਹਾਡੀ ਦਰਖਾਸਤ ਤੇ ਕੋਈ ਜਿਹੜੀ ਤੁਸੀਂ ਦਰਖਾਸਤ ਦਿੱਤੀ ਹਜੇ ਤੱਕ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਜਿਹੜੀ ਕੋਈ ਵੀ ਕਾਰਵਾਈ ਨਹੀਂ ਕੀਤੀ ਸਾਡੇ।
ਪੁਲਿਸ ਜਿਹੜੀ ਆ ਤੁਹਾਡੇ ਕਹਿਣ ਮੁਤਾਬਕ ਤਮਾਸ਼ਾ ਵੇਖਦੀ ਵੀ ਕੋਈ ਮਰਦਾ ਕਿਉਂ ਨਹੀਂ ਅਜੇ?
ਬਿਲਕੁਲ ਜੀ, ਤਮਾਸ਼ਾ ਵੇਂਹਦੀ ਆ ਪੁਲਿਸ। ਪੁਲਿਸ ਵੇਂਹਦੀ ਆ ਨਜ਼ਾਰਾ ਕਿ ਕਦੋਂ ਕੋਈ ਮਰੇ ਤੇ ਕਦੋਂ ਅਸੀਂ ਜਾਈਏ। ਜਦੋਂ ਟਾਈਮ ਹੁੰਦਾ ਪੁਲਿਸ ਦਾ, ਉਦੋਂ ਅਸੀਂ ਸੱਦਦੇ ਆ, ਉਦੋਂ ਅਸੀਂ ਸੱਦਦੇ ਆ ਪੁਲਿਸ ਨੂੰ, ਉਦੋਂ ਸਾਡੇ ਕੋਲ ਪੁਲਿਸ ਪਹੁੰਚਦੀ ਨਹੀਂ। ਵੇਖੋ ਜੀ, ਜਿਹੜੇ ਦੰਗੇ ਫਸਾਦ ਹਨ, ਇਹ ਸਭ ਰਾਜਨੀਤੀਆਂ ਤੋਂ ਹੁੰਦਾ ਜੀ। ਠੀਕ ਹੈ ਜੀ। ਇਹਨਾਂ ਦਾ ਮਸਲਾ ਇਹ ਸੀ ਕਿ ਜਦੋਂ ਸਰਪੰਚ ਨੂੰ ਕੀਤਾ ਸੀ ਫੋਨ, ਝਗੜਾ ਹੁੰਦਾ ਸੀ, ਜਨਾਨੀਆਂ ਨੇ ਫੋਨ ਕੀਤਾ ਕਿ ਸਾਡੇ ਬੰਦੇ ਮਾਰਤੇ ਆ ਜਾਂ ਮਰ ਗਏ ਆ ਜਾਂ ਕੁਝ ਵੀ ਹੋ ਗਿਆ, ਸਰਪੰਚ ਦਾ ਫਰਜ਼ ਸੀ ਜੀ ਆ ਕੇ ਸਾਡੇ ਬੰਦਿਆਂ ਨੂੰ ਛਡਾਉਣਾ।
ਸਰਪੰਚ ਦਾ ਨਾਂ ਕੀ ਹੈ?
ਸਰਪੰਚ ਦਾ ਨਾਂ ਆ ਜੀ ਜੱਸਾ ਸਿੰਘ।
ਅੱਛਾ।
ਪਿੰਡ ਸਾਂਧਰਾ ਹੈ ਜੀ।
ਠੀਕ।
ਫਿਰ?
ਤੇ ਬਿਲਕੁਲ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਜਿਹੜੇ ਮੇਰੇ ਕਕਾਰਾਂ ਦੀ ਇਹਨਾਂ ਬੇਅਦਬੀ ਕੀਤੀ ਹੈ ਜੀ, ਉਹ ਤੇ ਚਲੋ ਮੈਂ ਆਪੇ ਜੋ ਹੋਊ ਮੇਰੇ ਨਾਲ ਭੁਗਤੂੰਗਾ। ਜਿਹੜੀ ਇਹਨਾਂ ਦੀ ਕੀਤੀ ਆ, ਉਹ ਇਹਨਾਂ ਦੀ ਬਹੁਤ ਜ਼ਿਆਦਾ ਕੀਤੀ ਆ, ਕਿਉਂਕਿ ਮੈਂ ਆਪਦਾ ਮਸਲਾ ਜਿਹੜਾ ਹੈ, ਆਪਦਾ ਮਸਲਾ ਮੈਂ ਜਥੇਦਾਰ ਭਾਈਆਂ ਨੂੰ ਲੈ ਕੇ ਮੈਂ ਕਰੂੰ, ਜਿਹੜੇ ਮੇਰੇ ਕਕਾਰਾਂ ਦੀ ਇਹਨਾਂ ਬੇਅਦਬੀ ਕੀਤੀ।
ਤੁਹਾਡਾ ਨੁਕਸਾਨ ਕਿੰਨਾ ਕੁ ਹੋ ਚੁੱਕਾ ਹੈ?
ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਜੀ।
ਅੱਛਾ।
ਬਹੁਤ ਜ਼ਿਆਦਾ ਹੀ ਨੁਕਸਾਨ ਹੋ ਚੁੱਕਿਆ ਜੀ।
ਤੇ ਕੀ ਤੁਸੀਂ ਮੰਗਦੇ ਹੋ ਇਨਸਾਫ?
ਮੰਗਦੇ ਆ ਜੀ, ਸਾਨੂੰ ਇਨਸਾਫ ਚਾਹੀਦਾ ਹੈ। ਅਸੀਂ ਪਹਿਲੋਂ ਵੀ ਇਹ ਮੰਗ ਰੱਖੀ ਸੀ, ਹੁਣ ਵੀ ਇਹ ਮੰਗ ਰੱਖਦੇ ਹਾਂ ਕਿ ਸਾਨੂੰ ਇਹ ਗੱਲਾਂ ਦਾ ਇਨਸਾਫ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।
ਹਾਂਜੀ ਸਰ, ਇੱਕ ਨਾ ਸਾਂਧਰੇ ਪਿੰਡ ਦੇ ਵਿੱਚ ਕੋਈ ਝਗੜਾ ਆ ਦੋ ਤਰ੍ਹਾਂ ਦਾ, ਉਹ ਕੀ ਸਾਰਾ ਮਾਮਲਾ ਸਰ?
ਤੇ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਬੱਚਿਆਂ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਸੀ। ਉਹਦੇ ਤੋਂ ਵੱਧਦੀ ਵੱਧਦੀ ਗੱਲ ਬੰਦਿਆਂ ਤੇ ਆ ਗਈ। ਆਪਸ ਵਿੱਚ ਭਿੜੀਆਂ ਨੇ ਦੋਨੇ ਧਿਰਾਂ, ਉਹਨਾਂ ਕਾਫੀ ਨੁਕਸਾਨ ਕੀਤਾ। ਦੋਨੋਂ ਧਿਰਾਂ ਨੇ ਇੱਕ ਦੂਜੇ ਦੇ ਘਰਾਂ ਦਾ ਕਾਫੀ ਨੁਕਸਾਨ ਕੀਤਾ ਤੇ ਕੇਸ ਰਜਿਸਟਰ ਕਰਤਾ ਦੋਨਾਂ ਧਿਰਾਂ ਦਾ।
ਅੱਛਾ, ਪਰਚੇ ਦੋਨਾਂ ਤਰ੍ਹਾਂ ਹੋ ਗਏ ਜੀ?
ਹਾਂ, ਪਰਚਾ ਦੋਨਾਂ ਧਿਰਾਂ ਦਾ।
ਅੱਛਾ, ਠੀਕ।